ਕਾਗਰ ਦਰਿਆ ਵਿੱਚ ਜਿੱਥੇ ਪਿਛਲੀ ਵਾਰ 12 ਜੁਲਾਈ ਨੂੰ ਆਏ ਹੜ੍ਹ ਨੇ 15 ਪਿੰਡਾਂ ਦੇ ਕਿਸਾਨਾਂ ਦੇ ਖੇਤ ਘਰਵਾਰਾਂ ਤੇ ਸਭ ਕੁਝ ਜਲਥਲ ਕਰ ਦਿੱਤਾ ਸੀ ਉੱਥੇ ਇਸ ਵਾਰ ਲੋਕ ਮੀਂਹ ਨੂੰ ਤਰਸ ਰਹੇ ਹਨ ਇਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਥੋੜੀ ਬਾਰਿਸ਼ ਹੋਈ ਸੀ ਪਰ ਪਾਣੀ ਦੀ ਦਿੱਕਤ ਹੈ ਜੀਦੀ ਦੀ ਫਸਲ ਲਈ ਬਾਰਿਸ਼ ਵੀ ਜ਼ਰੂਰੀ ਹੈ ਮੋਟਰਾਂ ਚਲਾ ਕੇ ਗੁਜ਼ਾਰਾ ਕਰ ਰਹੇ ਹਨ ਕੀ ਨਾਮ ਹੈ ਬਾਈ ਜੀ ਮੇਰਾ ਨਾਮ ਅਖਤਿਆਰ ਸਿੰਘ ਕਮੋਜੀ ਸਰਪੰਚ ਪ੍ਰਧਾਨ ਟਾਕੀ ਨਮੂਨਕਾ ਪਿਆਰ ਜੀ ਮੀਂਹਾਂ ਦੀ ਉੜੀ ਕਿੰਨੀ ਕੁ ਹੋ ਰਹੀ ਆ ਤੁਹਾਨੂੰ ਬਈ ਪਾਣੀ ਤਾਂ ਬਹੁ ਡਿਕੇ ਜੇ ਬਾਰਿਸ਼ ਪੈ ਜੇ ਤਾਂ ਮੜਾ ਮੜਾ ਜੀਰੀ ਉਨਾਮਾ ਜੇ ਸੁੱਕੀ ਪੈਣ ਜਰੀਆਂ ਜੀ ਬਿਲਕੁਲ ਠੀਕ ਹੈ ਤੇ ਠੱਗਰ ਆ ਜੇ ਮੜਾ ਮੜਾ ਆਉਣ ਲੱਗਿਆ ਜਾਣ ਜੀ ਤੇ ਬਾਰਿਸ਼ ਨਹੀਂ ਪੈ ਰਹੀ ਮੜੇ ਦੀ ਬਾਰਿਸ਼ ਪੈ ਤੂ ਉਦੋਂ ਨਾਲ ਮੜਾ ਸਾਂਝ ਆ ਜਾਂਦੀ ਫਸਲਾਂ ਨੂੰ ਮੁੜ ਕੇ ਬਾਰਿਸ਼ ਨਹੀਂ ਹੋਈ ਜੀ ਗੱਲ ਹਾਲਾਤਾਂ ਦੀ ਕਰੀਓ ਤਾਂ ਪਿਛਲੇ ਸਾਲ ਕੀ ਹਾਲਾ ਸੀ ਪਿਛਲੇ ਸਾਲ ਤਾਂ ਬਹੁਤ ਮਾੜੇ ਹਾਲਾਤ ਸੀ ਇਸ ਟਾਈਮ ਇੱਥੇ ਪਾਣੀ ਪਾਣੀ ਖੜੇ ਦੀ ਸੀ ਇੱਥੇ ਆਪਾਂ ਹੁਣ ਖੜੇ ਆ ਇੱਥੇ ਨੱਕੇ ਟੁੱਟੇ ਸੀ ਬਹੁਤ ਬੁਰਾ ਹਾਲ ਸੀ ਜੀ ਕਾਫੀ ਬਹੁਤ ਸਾਰਾ ਨੁਕਸਾਨ ਹੋਇਆ ਸੀ ਲੋਕਾਂ ਦਾ ਠੀਕ ਹੈ ਜੀ ਤੇ ਇੱਦਾਂ ਕੀ ਪਾਣੀ ਦਾ ਤਾਂ ਤੁਪਕਾ ਬਣੀ ਗਈ ਤਰਸ ਰਹੇ ਨੇ ਤੇ ਪਾਣੀ ਨੂੰ ਤਾਂ ਝੋਨੇ ਦੇ ਫਸਲਾਂ ਲੱਗੀਆਂ ਹੋਏ ਨੇ ਜਿਹੜੀਆਂ ਰਾਤ ਨੇ ਆਉਣ ਵਾਲੇ ਦੇਖੋ ਦੇਖੋ ਹਜੇ ਤੱਕ ਤਾਂ ਦੇਖੋ ਠੀਕ ਹੈ ਅੱਗੇ ਦਾ ਪਤਾ ਨਹੀਂ ਮਾਲਕ ਦੇ ਕੀ ਰੰਗ ਨੇ ਕੀ ਕੁਝ ਵੀ ਕਰ ਸਕਦਾ ਹੈ ਬਾਕੀ ਐ ਵੀ ਇੱਥੇ ਕੀ ਸੁਭਾਵਨਾ ਵੀ ਇੱਥੇ ਨਾ ਮੰਦ ਟੁੱਟੇ ਕੋਈ ਇੱਥੇ ਕੀ ਕਿਉਂ ਰੋਡ ਇੱਥੇ ਜਿਹੜੀ ਬੰਦ ਹੈ ਬਹੁਤ ਚੌੜਾ ਕਰਤਾ 15 ਫੁੱਟ ਚੌੜਾ ਕਰਤਾ ਟਰਾਲੀਆਂ ਦਿਨ ਰਾਤ ਚੱਲ ਰਹੀਆਂ ਨੇ ਪ੍ਰਸ਼ਾਸਨ ਦੀ ਨਿਗਰਾਨੀ ਏਟ ਤੇ ਪੂਰਾ ਜੋਰ ਨਾਲ ਕੰਮ ਚੱਲ ਰਿਹਾ ਹੈ ਪ੍ਰਸਾਦਨ ਵੱਲੋਂ ਪਰ ਮੀਂਹ ਦੀ ਉਡੀਕ ਹੈ ਹਾਂ ਜੀ ਹਾਂ ਸਮੇਂ ਦੀ ਢੀਕ ਹੈ ਜੀ ਇਸ ਤਰ੍ਹਾਂ ਜੀ ਹੈ ਕਿ ਕੁਝ ਪਾਣੀ ਆਇਆ ਨਹੀਂ ਹਾਲੇ ਤੱਕ ਮੁੰਜੀਆਂ ਸੁੱਕੀਆਂ ਪਈਆਂ ਨੇ ਲੋਕਾਂ ਦੀਆਂ ਲੋਕੀ ਮੀਂਹ ਉਡੀਕਦੇ ਨੇ ਕਿ ਕਦੋਂ بارش ਪਏ ਤੇ ਚਾਰ ਦਾਣੇ ਵਰੀਆ ਹੋ ਜਾਣਗੇ ਜ਼ਿਮੀਂਦਾਰਾਂ ਦੇ ਤਾਂ ਖੇਤਾਂ ਦੇ ਵਿੱਚ ਮੋਟਰਾਂ ਚੱਲ ਰਹੀਆਂ ਨੇ ਹਾਂ ਜੀ ਖੇਤਾਂ 'ਚ ਮੋਟਰਾਂ ਚੱਲਦੀਆਂ ਪਈਆਂ ਨੇ ਕਿਵੇਂ ਦੇਖ ਦੋ ਪਿਛਲੀ ਵਾਰ ਤੁਸੀਂ ਪਾਣੀ ਤੋਂ ਡਰੇ ਪਏ ਸੀ ਵੀ ਪਾਣੀ ਫਸਲਾਂ ਬਰਬਾਦ ਕਰ ਰਿਹਾ ਇਸ ਵਾਰ ਪਾਣੀ ਦੀ ਉਡੀਕਾ ਹਾਂਜੀ ਪਾਣੀ ਦੀ ਬਿਲਕੁਲ ਡੀਕੀ ਆਈ ਤੇ ਆਨੇ ਬਈ ਬਿਲਕੁਲ ਪਾਣੀ ਦਰਮਿਆਨਾ ਜਾਵੇ ਵੀ ਪਾਰਾਂ ਕੋਈ ਨੁਕਸਾਨ ਨਾ ਹੋਵੇ ਜ਼ਿਮੀਂਦਾਰਾਂ ਦਾ ਪਰ ਫਸਲਾਂ ਦਾ ਸਾਰੇ ਪਟਚਾਰੇ ਹਰੇਚਾਰੇ ਦਾ ਸਾਰਾ ਬਿਲਕੁਲ ਬੁਰਾ ਹਾਲ ਹੋ ਗਿਆ ਹੈ ਜ਼ਿਮੀਂਦਾਰਾਂ ਕਿੰਨੇ ਦਿਨ ਪਿਛਲੀ ਵਾਰੀ ਪਾਣੀ ਖੜਾ ਰਿਹਾ ਤੇ ਕਿੱਥੇ ਕਿੰਨੇ ਕਿੰਨਾ ਡੂੰਘਾਈ ਤੇ ਪਾਣੀ ਖੜਾ ਰਿਹਾ ਮੇਰੇ ਸਾਬਿ ਪਿਛਲੀ ਵਾਰ 12-13-14 ਫੁੱਟ ਪਾਣੀ ਰਿਹਾ ਆ ਮੂਨਕ ਦੇ ਚਾਰ ਚਫੇਰੇ ਤੇ ਘਟ ਤੋਂ ਘਟ ਵੀ 20-25 ਦਿਨ ਪਾਣੀ ਤੇ ਇਸ ਵਾਰ ਕੀ ਲੱਗਦਾ ਵੀ ਹੁਣ ਉਹੀ ਖੇਤ ਪਾਣੀ ਨੂੰ ਡੀਕ ਕਰਾ ਹਾਂ ਪਾਣੀ ਤਰਸ ਦਿਨ ਪਿਆ ਹੁਣ ਇਸ ਟਾਈਮ ਖੇਤ ਉੱਪਰ ਵਾਲੇ ਜਿਹੜੇ ਜਿੰਨੇ ਵੀ ਨੇ ਮੀਆਂ ਦਾ ਕੀ ਹਾਲਾਤ ਮੀਆਂ ਦਾ ਤਾਂ ਹਾਲੀ ਇੱਕ ਬਾਰਿਸ਼ ਪਿਛਾਂ ਜੀ ਹੋਈ ਸੀ 20 ਦਿਨ ਹੋ ਗਏ ਨੇ ਪਰ ਸਕੇ ਕੋਈ ਬਾਰਿਸ਼ ਨਹੀਂ ਹੋਈ ਦੇਖੋ ਜੀ ਇਸ ਤਰ੍ਹਾਂ ਕਿ ਸਾਡੀ ਕੋਸ਼ਿਸ਼ ਇਹ ਹੈ ਕਿ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਐਕਚੁਅਲ ਜਦੋਂ ਜਿਹੜਾ ਪਾਣੀ ਦਾ ਖਗਰ ਦੇ ਵਿੱਚ ਲੈਵਲ ਵੱਧਦਾ ਜਿੰਨਾ ਟਾਈਮ ਸਾਡੇ ਕੋਲ ਹੈ ਅਸੀਂ ਉਹਨੂੰ ਬੜਾ ਜੁਡੀਸ਼ੀਅਸ ਜੁਡੀਸ਼ੀਅਸਲੀ ਯੂਜ਼ ਕਰ ਰਹੇ ਹਾਂ ਤੇ ਮਿਹਨਤ ਕਰਕੇ ਦਿਨ ਰਾਤ ਕਰਕੇ ਅਸੀਂ ਇਹਦੇ ਤੇ ਜਿਹੜਾ ਇਹਦੇ ਬਨ ਚੌੜੇ ਕਰਨ ਦਾ ਕੰਮ ਜੋ ਮਤਲਬ ਬੇਸਿਕਲੀ ਇਸ ਵਾਰ ਪਰਪਸ ਸੀਗਾ ਜਿਵੇਂ ਮੈਂ ਪਹਿਲਾਂ ਵੀ ਆਪਾਂ ਕੁਝ ਦਿਨ ਪਹਿਲਾਂ ਵੀ ਮਿਲੇ ਸੀ ਮੈਂ ਉਦੋਂ ਵੀ ਤੁਹਾਨੂੰ ਦੱਸਿਆ ਸੀ ਟਵਨ ਪਰਪਸ ਹੈ ਇਸ ਵਾਰੀ ਇੱਕ ਤਾਂ ਦੋਨੋਂ ਪਾਸੇ ਰਾਈਟ ਲੈਫਟ ਬਨ ਚੌੜੇ ਕਰਨੇ ਨੇ ਸੋ ਥੈਟ ਇਹ ਮੋਟਰੇਬਲ ਹੋ ਜਾਣ ਤੇ ਪਲੱਸ ਜੀ ਪਾਣੀ ਦਾ ਪੱਧਰ ਮਤਲਬ ਜਿਸ ਹਿਸਾਬ ਨਾਲ ਜਿਵੇਂ ਪਾਣੀ ਬਹੁਤ ਜ਼ਿਆਦਾ 748 49 50 ਤੱਕ ਪਹੁੰਚਦਾ ਤਾਂ ਉਹਦੇ ਤੋਂ ਪ੍ਰੋਟੈਕਸ਼ਨ ਹੋਵੇ ਪਲੱਸ ਜਦੋਂ ਕਿ ਤੋਂ ਨਾ ਜੀ ਵਿੱਚ ਵਿਚਾਲੇ ਬਰੀਚ ਹੋ ਜਾਂਦੀ ਹੈ ਸਪੋਜ਼ ਕਰ ਲੋ ਅਨਫੋਰਚੂਨੇਟਲੀ ਤਾਂ ਉੱਥੇ ਪਹੁੰਚਣਾ ਬੜਾ ਔਖਾ ਹੁੰਦਾ ਹੈ ਮੈਨ ਐਂਡ ਮਟੀਰੀਅਲ ਹੈ ਜਿਹੜਾ ਉੱਥੇ ਪਹੁੰਚ ਨਹੀਂ ਪਾਉਂਦੇ ਇਸ ਕਰਕੇ ਫਿਰ ਉੱਥੇ ਦੇਰ ਲੱਗਦੀ ਹੈ ਦੇਰੀ ਹੁੰਦੀ ਹੈ ਇਹ ਜਿਹੜੇ ਬੰਨ ਚੌੜੇ ਹੋਣ ਨਾਲ 15 16 ਫੁੱਟ ਬੰਨ ਚੌੜੇ ਹੋ ਜਾਣਗੇ ਮੋਟਰੇਬਲ ਹੋ ਜਾਣਗੇ ਤੇ ਉਹਦੇ ਚ ਟਰਾਲੀਆਂ ਵੀ ਜਾਣ ਲੱਗ ਜਾਣਗੀਆਂ ਉਹਦੇ ਤੇ ਟਿਪਰ ਵੀ ਜਾਣ ਲੱਗ ਜਾਣਗੇ ਉਹਦੇ ਤੇ ਜੀਸੀਬੀ ਵੀ ਜਾ ਸਕਦੀ ਆ ਉਹਦੇ ਤੇ ਵਹੀਕਲ ਵੀ ਜਾ ਸਕਦੇ ਨੇ ਸੋ ਇਹ ਇੱਕ ਤਾਂ ਪਰਪਸ ਹੈ ਦੂਜਾ ਜਿਹੜਾ ਡੀਸਿਲਟਿੰਗ ਦਾ ਵੀ ਅਸੀਂ ਇਤਕੀ ਕੀਤਾ ਹੈਗਾ ਕਿ ਜਿੱਥੇ ਜਿੱਥੇ ਸ਼ਾਰਪ ਬੈਂਡ ਨੇ ਤੇ ਘਗਰ ਦੇ ਵਿੱਚ ਕਿਉਂਕਿ ਇਹਨਾਂ ਇਸ ਤਰ੍ਹਾਂ ਜਿਹੜਾ ਵਲ ਖਾ ਕੇ ਉਹ ਹੁੰਦਾ ਜਿਵੇਂ ਆਪਾਂ ਇਹਨੂੰ ਕਹਿੰਦੇ ਆ ਨਾ ਸਪ ਸਪ ਘਮਾ ਦਾ ਰਿਮੋਟ ਨੇ ਉਹਦੇ ਵਿੱਚ ਤੇ ਉਥੇ ਬਹੁਤ ਸਾਰੇ ਜਿਹੜੇ ਨੇ 90 ਡਿਗਰੀ ਤੇ ਉਹ ਬਣਦੇ ਹੈਗੇ ਨੇ ਉਥੋਂ ਅਸੀਂ ਜਿੱਥੇ ਅੰਦਰ ਚੈਨਲ ਘੱਟ ਸੀਗਾ ਉਥੋਂ ਡੀਸੀਲਟਿੰਗ ਕੀਤੀ ਹੈ ਜੀ ਮਕਰੌੜ ਤੋਂ ਪਿੱਛੇ ਵੀ ਜਿੱਥੇ ਚੌੜਾ ਹੈਗਾ ਖਨੋਰੀ ਤੱਕ ਉਥੇ ਵੀ 11 12 ਪੁਆਇੰਟਸ ਤੋਂ ਡੀਸੀਲਟਿੰਗ ਕੀਤੀ ਹੈ ਲਾਸਟ ਪੁਆਇੰਟ ਤੇ ਚੱਲ ਰਿਹਾ ਤੇ ਅੱਗੇ ਵੀ ਜਿੱਥੇ ਇਸ ਤਰ੍ਹਾਂ ਦੀ ਆਬਸਟ੍ਰਕਸ਼ਨ ਹੈ ਉਹ ਪਰਪਸਿਸ ਦੇ ਕਿ ਜਿਹੜੀ ਕੋਈ ਅੰਦਰ ਆਬਸਟ੍ਰਕਸ਼ਨ ਹੈ ਉਹਨੂੰ ਵੀ ਰਿਮੂਵ ਕਰਿਆ ਜਾਵੇ ਸੋ ਇਹ ਦੋ ਤਰ੍ਹਾਂ ਦੇ ਕੰਮ ਜਿਹੜੇ ਨੇ ਜੀ ਚੱਲ ਰਹੇ ਨੇ ਤਾਂ ਲੱਗਦਾ ਕਿ ਪ੍ਰਸ਼ਾਸਨ ਇਸ ਵਾਰ ਜਿਹੜਾ ਮਜ਼ਬੂਤੀ ਨਾਲ ਕੰਮ ਕਰ ਰਿਹਾਗਾ ਬਿਲਕੁਲ ਜੀ ਪੂਰੀ ਮਜ਼ਬੂਤੀ ਨਾਲ ਅਸੀਂ ਲੱਗੇ ਹੋਏ ਆ ਜਿਹੜਾ ਡਿਪਾਰਟਮੈਂਟ ਹੈ ਉਹ ਐਕਟਿਵਲੀ ਇਨਵੋਲਡ ਹੈ ਵਿੱਚ ਤੇ ਅਸੀਂ ਕਿਸੇ ਆਪਣੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਕਮੀ ਪੇਸ਼ੀ ਨਹੀਂ ਛੱਡ ਰਹੇ ਤੇ ਹੋਪਫੁਲੀ ਵੀ ਵਿਲ ਟਾਈ ਟੂ